ਪਹਿਲਾਂ ਸੋਚਦਾ ਹੁੰਦਾ ਸੀ ਵੀ ਰੱਬ ਨੂੰ ਵੇਖਿਆ ਜਾ ਸਕਦਾ, ਪਾਇਆ ਜਾ ਸਕਦਾ, ਵੀ ਰੱਬ ਕਿਵੇਂ ਦਾ ਹੁੰਦਾ ਹੋਊਗਾ। ਗੁਰਦੁਆਰੇ ਜਾਂਦੇ ਆਪਾਂ, ਬਾਣੀ ਪੜ੍ਹਦੇ, ਬਾਣੀ ਦੀ ਸਮਝ ਤਾਂ ਹੈ ਨਹੀਂ ਸੀ। ਜਦੋਂ ਦਾ ਤੂੰ ਚੱਲਿਆ ਹੋਇਆ ਨਾ ਚਾਰ ਯੁੱਗਾਂ ਤੋਂ, ਮੈਂ ਤੈਨੂੰ ਬਿਨਾਂ ਅੱਖ ਝਪਕੇ ਵੇਖ ਰਿਹਾ। ਮੈਂ ਇਹ ਸਫ਼ਰ ਦੀਆਂ ਜਿਹੜੀਆਂ ਪੁਰਾਣੀਆਂ ਵੀਡੀਓਜ਼ ਨੇ, ਉਹਨਾਂ ਦੀਆਂ ਯਾਦਾਂ ਵੀ ਤੁਹਾਡੇ ਨਾਲ ਸਾਂਝੀਆਂ ਕਰਦਾ ਜੀ।
ਮੈਨੂੰ ਦੱਸ ਤਾਂ ਦੇ, ਮੈਨੂੰ ਕੋਈ ਫਿਜ਼ੀਕਲ ਰੂਪ ਦੇ ਵਿੱਚ ਕੋਈ ਗੁਰੂ ਦਿਖਾ।
ਜਿਵੇਂ ਜਿਵੇਂ ਤੁਹਾਡੇ ਉੱਪਰ ਮਾਲਕ ਸੱਚੇ ਪਾਤਸ਼ਾਹ ਜੀ ਦੇ ਨਾਮ ਦੀ ਰੰਗਤ ਚੜ੍ਹਦੀ ਹੈ, ਫਿਰ ਤੁਸੀਂ ਦੂਸਰਿਆਂ ਨੂੰ ਵੀ ਉਹ ਦੱਸੋ।
ਇਹਨਾਂ ਅੱਖਾਂ ਨਾਲ ਵੇਖੀਆਂ ਨੇ ਮੈਂ ਜਲਦੀ ਅੱਗ ਵਿੱਚ ਭਖਦੀਆਂ ਰੂਹਾਂ, ਵਿੱਚ ਪਤਾਲੀ ਧੱਸਦੀਆਂ ਰੂਹਾਂ, ਮਾਨਵਤਾ ਦੇ ਕਤਲ ਕਾਂਡ ਨੂੰ ਆਪਣੇ ਮੂੰਹੋਂ ਦੱਸਦੀਆਂ ਰੂਹਾਂ, ਇਹਨਾਂ ਅੱਖਾਂ ਨਾਲ ਵੇਖੀਆਂ ਨੇ। ਸਬਸਕ੍ਰਾਈਬਰ ਪੂਰੇ ਹੋ ਗਏ ਨੇ, ਸਾਡੀ ਫੈਮਿਲੀ 1 ਲੱਖ ਦੀ ਹੋ ਗਈ ਆ। ਸੋ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਕਿ ਆਪਣਾ YouTube ਦੀ ਜਿਹੜੀ ਫੈਮਿਲੀ ਆ, ਪਰਿਵਾਰ ਆ, ਉਹ 1 ਲੱਖ ਦਾ ਹੋ ਗਿਆ। ਜਦੋਂ ਚੱਲੇ ਸੀ ਤਾਂ ਕਹਿੰਦੇ ਇੱਕ ਤੋਂ ਸ਼ੁਰੂਆਤ ਹੋਈ ਸੀ, ਜ਼ੀਰੋ ਤੋਂ ਹੀ ਹੋਈ ਸੀਗੀ। ਫਿਰ ਇੱਕ ਤੋਂ ਇੱਕ TV ਦੇ ਨਾਲ ਇੱਕ ਦਾ ਸਫ਼ਰ ਜਦੋਂ ਚੱਲਿਆ ਤਾਂ ਚੱਲਦੇ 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 ਆਪਣਾ ਪਰਿਵਾਰ 1 ਲੱਖ ਦਾ ਹੋ ਗਿਆ। ਅਤੇ ਬਹੁਤ ਬਹੁਤ ਧੰਨਵਾਦ ਆਪ ਸਭਨਾਂ ਦਾ ਜਿਨ੍ਹਾਂ ਨੇ ਇੰਨਾ ਪਿਆਰ ਦਿੱਤਾ, ਸਾਥ ਦਿੱਤਾ, ਜੋ ਹੁਣ ਤੱਕ ਚੱਲੇ ਆਏ ਆ ਅਤੇ ਅੱਗੇ ਵੀ ਮਾਲਕ ਦੀ ਕਿਰਪਾ ਨਾਲ ਇੱਦਾਂ ਹੀ ਚੱਲਦੇ ਰਵਾਂਗੇ ਤੁਹਾਡੇ ਸਾਥ ਦੇ ਨਾਲ। ਕਹਿੰਦੇ ਹੁੰਦਾ ਜਦੋਂ ਲੰਬਾ ਹੋਵੇ ਨਾ ਸਫ਼ਰ ਅਤੇ ਜਦੋਂ ਪਿੱਛੇ ਆਪਾਂ ਮੁੜ ਕੇ ਦੇਖੀਏ ਤਾਂ ਆਪਾਂ ਬੜਾ ਕੁਝ ਸੋਚਦੇ ਹਾਂ ਵੀ ਅੱਛਾ ਅੱਛਾ ਆਹ ਚੀਜ਼ਾਂ ਵੀ ਕਰੀਆਂ ਨੇ, ਕਿਵੇਂ ਕਿਵੇਂ ਆਪਾਂ ਮਤਲਬ ਸ਼ੁਰੂ ਕਰਿਆ ਸੀਗਾ ਹੈ ਨਾ, ਉਹ ਇੱਕ ਦੂਜੇ ਛੋਟੇ ਜਿਹੇ ਮਾਈਕ ਦੇ ਨਾਲ, ਅਤੇ ਅੱਜ ਮਾੜਾ ਮੋਟਾ ਮਾਲਕ ਨੇ ਸਟੂਡੀਓ ਦੇ ਵਿੱਚ ਥੋੜ੍ਹਾ ਬਹੁਤਾ ਠੀਕ ਚੱਲ ਰਿਹਾ ਕੰਮ ਕਾਰ, ਜਿਵੇਂ ਵੀ ਚੱਲ ਰਿਹਾ। ਸੋ ਇਹ ਪੁਰਾਣੇ ਕਰਮਾਂ ਦਾ ਵੀ ਕੋਈ ਪ੍ਰਾਲਬਧ ਹੁੰਦਾ ਕਿ ਤੁਹਾਡੇ 'ਤੇ ਹੈ ਨਾ, ਤੁਹਾਡੀ ਕੋਈ ਡਿਊਟੀ ਲੱਗਦੀ ਆ, ਕੋਈ ਸਮਾਜਿਕ ਕਿਰਤ ਹੁੰਦੀ ਆ। ਥੋੜ੍ਹਾ ਬਹੁਤਾ ਤੁਹਾਨੂੰ ਮੈਂ ਆਪਣੇ ਬਾਰੇ ਵੀ ਅੱਜ ਦੱਸਦਾ ਖੈਰ ਇਸੇ ਖੁਸ਼ੀ ਦੇ ਵਿੱਚ। ਅਤੇ ਅੱਜ ਦੇ ਮੈਂ ਇਹ ਸਫ਼ਰ ਦੀਆਂ ਜਿਹੜੀਆਂ ਪੁਰਾਣੀਆਂ ਵੀਡੀਓਜ਼ ਨੇ, ਉਹਨਾਂ ਦੀਆਂ ਯਾਦਾਂ ਵੀ ਤੁਹਾਡੇ ਨਾਲ ਸਾਂਝੀਆਂ ਕਰਦਾ ਜੀ। ਸੋ ਆਪਾਂ ਜਿਹੜਾ ਸਟਾਰਟਿੰਗ ਕਰੀ ਸੀਗੀ ਇੱਕ TV ਦੀ ਜਾਂ ਇੱਕ ਚੈਨਲ ਦੀ, ਉਹਦੇ ਵਿੱਚ ਥੋੜ੍ਹੀਆਂ ਬਹੁਤੀਆਂ ਪੋਲੀਟੀਕਲ ਵੀਡੀਓ ਕਰੀਆਂ ਸੀਗੀਆਂ, ਉਹ ਵੀ ਮਤਲਬ ਵਧੀਆ ਮਾਲਕ ਨੇ ਸੁਣਿਆ ਸੀਗਾ। ਅਤੇ ਫਿਰ ਕਿਸਾਨੀ ਧਰਨੇ ਵਾਲੀਆਂ ਵੀ ਕਰੀਆਂ ਸੀਗੀਆਂ। ਪਰ ਉਦੋਂ ਮੈਂ ਜੋਬ ਕਰਦਾ ਸੀ ਅਤੇ ਜੋਬ ਦੇ ਕਾਰਨ ਮੈਂ ਸਾਹਮਣੇ ਆ ਕੇ ਨਹੀਂ ਬੋਲ ਸਕਦਾ ਸੀਗਾ। ਅਤੇ ਫਿਰ ਮੈਂ ਅਧਿਆਤਮ ਦੇ ਮਤਲਬ ਥੋੜ੍ਹੀਆਂ ਬਹੁਤੇ ਮੇਰੇ ਚੇਂਜਸ ਹੋ ਚੁੱਕੇ ਸੀ ਉਸ ਸਮੇਂ ਦੌਰਾਨ ਹੀ। ਅਤੇ ਫਿਰ ਮੈਂ ਇੱਕ ਦੋ ਜਿਵੇਂ ਹਰਦੇਵ ਜੀ ਨੇ, ਉਹਨਾਂ ਦੀ ਵੀਡੀਓ ਕਰੀ ਸੀਗੀ ਸਟਾਰਟਿੰਗ 'ਚ, ਪਰ ਮੈਂ ਵਿੱਚ ਨਹੀਂ ਆਉਂਦਾ ਅਤੇ ਮੇਰੀ ਆਵਾਜ਼ ਵੀ ਥੋੜ੍ਹੀ ਜਿਹੀ ਚੇਂਜ ਕਰੀ ਹੋਈ ਆ ਉਹਦੇ 'ਚ, ਵੀ ਪਤਾ ਨਾ ਲੱਗੇ ਵੀ ਕੌਣ ਕਰ ਰਿਹਾ, ਕਿਹਦਾ ਚੈਨਲ ਆ, ਕੀ ਨਹੀਂ, ਹੈ ਨਾ। ਫਿਰ ਉਸ ਤੋਂ ਬਾਅਦ ਮੈਂ ਆਪਣੇ ਭਾਈ ਸਿਮਰਨਜੀਤ ਸਿੰਘ ਟੋਹਾਣਾ ਸਾਹਿਬ, ਉਹਨਾਂ ਨਾਲ ਮੈਂ ਵੀਡੀਓ ਕਰੀ ਅਤੇ ਜਿਹੜੀ ਉਹ ਵੀਡੀਓ ਕਰੀ ਆ ਨਾ, ਉਹ ਮੇਰੀ ਕਹਿ ਲਓ ਉਹਦੇ 'ਚ ਮੈਂ ਪਹਿਲੀ ਵਾਰੀ ਸਾਹਮਣੇ ਆਇਆ ਸੀਗਾ ਮਤਲਬ, ਪਰ ਉਹ ਵੀ ਮੈਂ 3-4 ਮਿੰਟਾਂ ਤੋਂ ਬਾਅਦ ਮੈਂ ਆਉਣਾ ਉਹਦੇ ਵਿੱਚ ਵੀਡੀਓ 'ਚ। ਇੱਕ ਟੀਵੀ 'ਤੇ ਜੁੜ ਗਏ ਹੋ ਤੁਸੀਂ ਅਤੇ ਅਸੀਂ ਜੁੜ ਗਏ ਹਾਂ ਉਹਨਾਂ ਨਾਲ ਜੋ ਇੱਕ ਨਾਲ ਜੁੜੇ ਹੋਏ ਨੇ, ਜੋ ਇੱਕ ਦਾ ਸਿਮਰਨ ਕਰਾ ਰਹੇ ਨੇ, ਨਾਮ ਜਪਾ ਰਹੇ ਨੇ, ਪ੍ਰਚਾਰ ਅਤੇ ਪ੍ਰਸਾਰ 'ਚ ਜੁਟੇ ਹੋਏ ਨੇ। ਸਮਾਗਮ ਹੋਇਆ ਸੀਗਾ ਇੱਥੇ ਮੋਹਾਲੀ 11 ਫੇਸ ਦੇ ਵਿੱਚ ਗੁਰਦੁਆਰਾ, ਅਤੇ ਉਹ ਮੈਂ ਅਟੈਂਡ ਕਰਿਆ ਸੀ। ਪਹਿਲੀ ਵਾਰੀ ਮੈਂ ਨਾਮ ਜਪ ਉਦੋਂ ਕਰਿਆ ਸੀ, ਉਹ ਮਤਲਬ waheguru ਸਿਮਰਨ ਦਾ ਮੈਨੂੰ ਪਤਾ ਲੱਗ ਗਿਆ ਸੀ ਇਨ ਬਿਟਵੀਨ 2023 ਦੀ 24 ਦੀ ਗੱਲ I think, ਜਨਵਰੀ ਦੀ। ਅਤੇ ਪਰ ਮੇਰੇ 'ਚ ਚੇਂਜਸ 2023 'ਚ ਆਉਣ ਲੱਗ ਗਏ ਸੀ, ਮਤਲਬ ਅਗਸਤ ਤੋਂ ਬਾਅਦ, 8 ਅਗਸਤ ਤੋਂ ਬਾਅਦ। ਘਟਿਆ ਕੀ ਸੀ ਇਹ, ਚਲੋ ਕੋਈ ਗੱਲ ਨਹੀਂ, ਮਾਲਕ ਨੇ ਵੈਸੇ ਹੀ ਅੰਦਰੋਂ ਮਤਲਬ ਚੇਂਜ ਕਰਤਾ ਸੀ ਕਿ ਬਾਣੀ ਨਾਲ ਜੁੜ ਗਏ ਅਤੇ ਸਿਮਰਨ ਇੱਧਰ ਵਾਲੇ ਪਾਸੇ, ਪਰ ਰਸਤੇ ਦਾ ਨਹੀਂ ਪਤਾ ਸੀਗਾ। ਬਾਣੀ ਪੜ੍ਹਨੀ ਬੜੇ ਆਨੰਦ 'ਚ, ਮੈਂ ਗੁਰਦੁਆਰਿਆਂ ਦੇ ਸ਼ੂਟ ਕਰਦਾ ਹੁੰਦਾ ਸੀ ਉਦੋਂ ਸ਼ੁਰੂ ਕਰਿਆ ਸੀ ਇੱਕ ਪ੍ਰੋਗਰਾਮ, ਜਿੱਥੇ ਜਾਏ ਬਹਿ ਮੇਰਾ ਸਤਿਗੁਰੂ, ਪਰ ਉਹ ਪ੍ਰੋਗਰਾਮ ਤਾਂ ਔਨਲਾਈਨ ਨਹੀਂ ਹੋਇਆ। 7-8 ਗੁਰਦੁਆਰਿਆਂ ਦੇ ਸ਼ੂਟ ਮੈਂ ਇਤਿਹਾਸਕ ਗੁਰਦੁਆਰੇ ਜਿਹੜੇ ਚੰਡੀਗੜ੍ਹ ਦੇ ਲਾਗੇ ਤਾਗੇ ਨੇ, ਆਸੇ ਪਾਸੇ ਨੇ, ਉਹ ਮੈਂ ਕਰੇ ਹੋਏ ਸੀਗੇ। ਅਤੇ ਬਸ ਐਂ ਆ ਵੀ ਜਦੋਂ ਕੋਈ ਵਿਧ ਬਣਨੀ ਹੁੰਦੀ ਹੈ, ਕੋਈ ਪੂਰਬਲਾ ਕਰਮ ਜਾਗਣਾ ਹੁੰਦਾ ਅਤੇ ਉਹ ਫਿਰ ਜਾਗ ਹੀ ਪੈਂਦਾ। ਮਾਲਕ ਕਿਰਪਾ ਕਰਦੇ ਆ, ਐਂ ਚੱਕ ਕੇ ਨਾ ਐਨ ਝਾੜ ਝੂੜ ਕੇ ਐਂ ਮੂੰਹ ਕਰਤਾ ਇੱਧਰ ਨੂੰ, ਕਹਿੰਦੇ ਚੱਲ ਇੱਧਰਲੇ ਪਾਸੇ ਨੂੰ ਚੱਲ, ਤੂੰ ਕਿੱਧਰ ਦੁਨੀਆਂਦਾਰੀ ਵਾਲੇ ਪਾਸੇ ਤੁਰਿਆ ਫਿਰਦਾ। ਮਨ ਦੇ ਵਿੱਚ ਇੱਛਾ ਸੀ, ਚਾਅ ਸੀ ਕਿ ਇੱਕ ਥੋੜ੍ਹੇ ਬਹੁਤੇ ਲਿਖਣ ਗਾਉਣ ਦਾ ਸ਼ੌਂਕ ਜਿਵੇਂ ਕਾਲਜ ਸਕੂਲ ਟਾਈਮ ਤੋਂ ਹੁੰਦਾ, ਤਾਂ ਮੈਂ ਚਾਹੁੰਦਾ ਸੀ ਵੀ ਮੈਂ ਕਲਾਕਾਰ ਬਣਾ, ਸਿੰਗਰ ਬਣਾ, ਠੀਕ ਹੈ, ਫੇਮ ਲਵਾਂ, ਨੇਮ ਲਵਾਂ, ਨਾਮ ਜਿਵੇਂ ਹੁੰਦੀ ਆ ਅੰਦਰ ਚੀਜ਼ਾਂ ਹੁੰਦੀਆਂ ਨੇ। ਪਰ ਉਹ ਕਹਿੰਦੇ ਹੁੰਦੇ ਮਾਲਕ ਨੇ ਜਿਹੜੇ ਪਾਸੋਂ ਜਿਹੜੀ ਚੀਜ਼ ਕਰਨੀ ਹੁੰਦੀ ਉਹ ਆਪਣੇ ਆਪ ਕਰਦਾ। ਫਿਰ ਮਤਲਬ ਆਪਦੇ ਨਾਮ ਦੇ ਜਸ ਵਾਲੇ ਪਾਸਿਓਂ ਉਹਨਾਂ ਨੇ ਥੋੜ੍ਹਾ ਬਹੁਤਾ ਤੁਹਾਡਾ ਪਿਆਰ ਵੀ ਮਤਲਬ ਮੇਰੇ ਹਿੱਸੇ ਆਉਣਾ ਸੀਗਾ ਅਤੇ ਉਹਨਾਂ ਨੇ ਆਪਣੇ ਨਾਮ ਦੇ ਜਸ ਦੇ ਵਿੱਚੋਂ ਮੈਨੂੰ ਥੋੜ੍ਹਾ ਬਹੁਤਾ ਨਾਮ ਦੇਣਾ ਸੀਗਾ, ਤਾਂ ਉਹਦਾ ਧੰਨਵਾਦ ਆ, ਕੋਟਨ ਕੋਟ ਸ਼ੁਕਰਾਨਾ। ਅਤੇ ਇਹ ਵੀ ਮੈਂ ਕਦੇ ਕਦੇ ਸੋਚਦਾ ਨਾ ਵੀ ਤੂੰ ਕਿਤੇ ਤੇਰੇ 'ਚ ਕੋਈ ਹਉਮੈ ਦਾ ਬੀਜ ਕਣ ਕੰਡਾ ਨਾ ਆ ਜੇ, ਕਿਉਂਕਿ ਜਿਹੜੀ ਸ਼ੋਹਰਤ ਜਾਂ ਦੌਲਤ ਤੁਹਾਡੇ ਕੋਲੇ ਆਉਂਦੀ ਆ ਨਾ waheguru, ਤਾਂ ਬੜਾ ਕੁਝ ਹੋਰ ਵੀ ਨਾਲ ਲੈ ਆਉਂਦੀ ਆ। ਤਾਂ ਹੀ ਸਾਨੂੰ ਗੁਰਬਾਣੀ ਗੁਰੂ ਦੱਸਦੇ ਨੇ ਕਿ ਸਾਨੂੰ ਨਿਰਲੇਪ ਰਹਿ ਕੇ ਚੱਲਣਾ ਚਾਹੀਦਾ। ਤੁਹਾਡੇ 'ਚ ਕੋਈ ਇਹਦੀ ਮਤਲਬ ਵੀ ਉਹਦੇ ਨਾਲ ਅਟੈਚ ਨਹੀਂ ਹੋਣਾ, ਮਤਲਬ ਕਿਸੇ ਵੀ ਚੀਜ਼ ਨਾਲ। ਮੈਂ ਹੁਣ ਜੇ ਸੋਚਾਂ ਵੀ ਮੈਂ ਪਤਾ ਨਹੀਂ ਕੀ ਚੀਜ਼ ਆ ਹੈ ਨਾ, ਤਾਂ ਮੇਰੇ 'ਚ ਹਉਮੈ ਆਉਣ ਲੱਗ ਜਾਂਦੀ ਵੀ ਚਾਰ ਜਣੇ ਜਾਣਨ ਲੱਗ ਗਏ, ਨਹੀਂ ਕੁਛ ਨਹੀਂ ਆ, ਮਿੱਟੀ ਆ। ਅਤੇ ਇਹ ਜਿੰਨੇ ਕੁ ਸਵਾਸ ਮਿਲਿਆ ਨਾ ਭੋਗ ਕੇ ਤੁਰ ਜਾਣਾ। ਵੱਡੇ ਵੱਡੇ ਆਏ ਰਾਜੇ ਮਹਾਰਾਜੇ ਆਏ, ਬੜੇ ਸੰਤ ਭਗਤ ਵੀ ਆਏ, ਸਾਰੇ ਚੱਲ ਗਏ ਨੇ। ਜਿਨ੍ਹਾਂ ਨੇ ਉਸ ਪਰਮਾਤਮਾ ਦੀ ਮਾਲਕ ਦੀ ਉਸਤਤੀ ਕੀਤੀ, ਗਾਇਆ, ਉਹਨੂੰ ਧਿਆਇਆ, ਉਹਦੇ ਨਾਮ ਦੇ ਵਿੱਚ ਸਮਾ ਗਏ, ਇੰਨਾ ਕੁ ਪ੍ਰੇਮ ਕਰਿਆ ਕਿ ਉਹ ਉਸੇ ਦਾ ਹੀ ਰੂਪ ਹੋ ਗਏ ਜਿਹਨੂੰ ਉਹ ਧਿਆਉਂਦੇ ਸੀਗੇ। ਸੋ ਉਹਨਾਂ ਦਾ ਨਾਮ ਰਹਿੰਦਾ ਹੈਗਾ। ਮਾਲਕ ਦੇ ਅੱਗੇ ਝੋਲੀ ਆ ਹਮੇਸ਼ਾ ਕਿ ਮਾਲਕ ਦੁਨੀਆ ਦਾ ਪਾਹ ਨਾ ਲੱਗੇ, ਠੀਕ ਆ, ਦੁਨੀਆਦਾਰੀ ਦੇ ਲਈ ਵਿੱਚ ਜਿਉਣੇ ਆ, ਸਾਰਾ ਕੁਛ ਕਰਨਾ ਹੈ ਨਾ, ਠੀਕ ਆ, ਬਟ ਤੈਨੂੰ ਵਿਸਰੀਏ ਨਾ, ਤੂੰ ਯਾਦ ਰਵੇਂ ਸਾਨੂੰ।
ਅਤੇ ਮਾਲਕ ਨੇ ਉੱਦਾਂ ਦੀ ਵਿਧ ਵੀ ਬਣਾਈ ਹੋਈ ਆ, ਸਾਡਾ ਸਰਕਲ ਵੀ ਉੱਦਾਂ ਦਾ ਬਣਿਆ ਹੋਇਆ ਕਿ ਹਰ ਤਰ੍ਹਾਂ ਦੇ ਉੱਦਾਂ ਦੇ ਕੋਈ ਆਉਂਦੇ ਨੇ ਆਪਣੇ ਕੋਲੇ ਜਿਹੜੇ ਉਸ ਨੂੰ ਮਿਲਣ ਦੇ ਰਾਹ 'ਤੇ ਚੱਲੇ ਹੋਏ ਨੇ। ਸਾਧੂਆਂ ਦਾ ਸੰਗ ਬਖਸ਼ਿਆ ਹੋਇਆ, ਸਾਧ ਸੰਗਤ ਅਤੇ ਸਤ ਸੰਗਤ ਬਖਸ਼ੀ ਹੋਈ ਆ। ਨਾਲ ਨਾਲ ਥੋੜ੍ਹਾ ਬਹੁਤਾ ਇਸ ਪਾਸੇ ਨੂੰ ਬੁੱਧ ਨੂੰ ਵਿਵੇਕ ਵੀ ਕੀਤਾ ਹੋਇਆ ਵੀ ਨਹੀਂ ਕੀ ਸਹੀ ਆ ਕੀ ਗਲਤ ਆ, ਇੰਨੀ ਕੁ ਸੋਝੀ ਦਿੱਤੀ ਹੋਈ ਵੀ ਮਾਲਕ ਦਾ ਜਿਹੜਾ ਨਿਰੋਲ ਨਾਮ ਅਤੇ ਸੱਚ ਦੀ ਖੇਡ ਆ ਉਹ ਪ੍ਰਗਟ ਹੋ ਰਹੀ ਆ। ਆਉਣ ਵਾਲੇ ਸਮੇਂ ਦੇ ਵਿੱਚ ਵੀ ਬੜਾ ਕੁਛ ਚੇਂਜ ਹੋਣਾ, ਪਰਮਾਤਮਾ ਦੇ ਨਾਮ ਦੀ ਖੇਡ ਇਹ ਜਿਹੜੀ ਚੱਲ ਪਈ ਆ ਨਾ ਗੁਰੂ ਨਾਨਕ ਦੇ ਘਰੋਂ, ਹੁਣ ਇਹ ਦੁਨੀਆ ਦੇ ਲੈਵਲ ਤੱਕ ਜਾਣਾ, ਇਹ ਨਾਮ ਸੱਚ ਦੀ ਖੇਡ। ਮੈਂ ਨਾ ਛੋਟਾ ਹੁੰਦਾ ਪਹਿਲਾਂ ਸੋਚਦਾ ਹੁੰਦਾ ਸੀ ਵੀ ਬੜੇ ਮਤਲਬ ਡੇਰੇ ਵੀ ਰੱਖ ਲਓ ਜਾਂ ਕੁਛ ਵੀ, ਚਲੋ ਰੱਬ ਦਾ ਨਾਮ ਲੈਂਦੇ ਨੇ ਵੀ ਉਹ ਦੱਸਦੇ ਨੇ ਵੀ ਰੱਬ ਨੂੰ ਐਂ ਪਾਇਆ ਜਾਂਦਾ, ਮਿਲਿਆ ਜਾਂਦਾ। ਮੈਂ ਸੋਚਦਾ ਸੀ ਗੁਰਦੁਆਰੇ ਜਾਂਦੇ ਆਪਾਂ ਬਾਣੀ ਪੜ੍ਹਦੇ, ਬਾਣੀ ਦੀ ਸਮਝ ਤਾਂ ਹੈ ਨਹੀਂ ਸੀ ਵੀ ਇਹਦੇ 'ਚ ਵੀ ਕੁਛ ਕਹਿੰਦੇ ਹੋਣਗੇ ਵੀ ਰੱਬ ਨੂੰ ਵੇਖਿਆ ਜਾ ਸਕਦਾ, ਪਾਇਆ ਜਾ ਸਕਦਾ, ਵੀ ਰੱਬ ਕਿਵੇਂ ਦਾ ਹੁੰਦਾ ਹੋਊਗਾ, ਰੱਬ ਕੌਣ ਹੁੰਦਾ ਹੋਊਗਾ। ਮੈਂ ਛੋਟਾ ਹੁੰਦਾ ਨਾ ਮਤਲਬ ਇੱਦਾਂ ਦਾ ਸੀ ਵੀ ਜਿਵੇਂ ਮਾਲਕ ਦੇ ਮਤਲਬ ਵੀ ਸ਼ਬਦ ਭਜਨ ਗਾਉਣੇ ਜਾਂ ਕੁਛ ਇੱਦਾਂ ਦਾ ਵੀ ਸੋਚਣਾ ਵੀ ਮੈਂ ਕੌਣ ਆ, ਮੈਨੂੰ ਮਤਲਬ ਪਤਾ ਨਹੀਂ ਸੀਗਾ ਵੀ ਐਂ ਸੋਚਣਾ ਵੀ ਇੱਦਾਂ ਇੱਦਾਂ ਕਰਕੇ ਵੀ ਮੈਂ ਕੌਣ ਆ, ਹੈ ਨਾ। ਅਤੇ ਜਾਂ ਮੈਂ ਜਿਵੇਂ ਸੰਗਤ ਕਰਨੀ, ਜਿਵੇਂ ਛੋਟੇ ਛੋਟੇ ਹੁੰਦੇ ਜਵਾਕਾਂ ਨੇ, ਜਾਂ ਬਾਬਾ ਨਾਨਕ ਆ ਗਿਆ, ਕੁਛ ਉੱਚਾ ਦਰ ਬਾਬੇ ਨਾਨਕ ਦਾ, ਛੋਟੇ ਹੁੰਦੇ ਜਿੱਦਾਂ ਦਾ ਕੁਛ ਸੀਗਾ ਮਾਹੌਲ। ਪਰ ਉਹ ਤੁਹਾਡਾ ਕਹਿ ਲਓ ਕੋਈ ਹੁੰਦਾ ਤਾਂ ਹੈਗਾ, ਕੋਈ ਪੂਰਬਲਾ ਪ੍ਰਾਲਬਧ ਹੁੰਦੇ ਨੇ ਜਿਹੜਾ ਤੁਹਾਨੂੰ ਉੱਦਾਂ ਦਾ ਮਾਹੌਲ ਮਿਲਦਾ ਹੈਗਾ ਗਾ। ਮੈਨੂੰ ਥੋੜ੍ਹਾ ਜਿਹਾ ਲੱਗ ਰਿਹਾ ਵੀ ਮੈਂ ਕਿੱਥੋਂ ਸ਼ੁਰੂ ਕਰਾਂ, ਕਿਵੇਂ ਸ਼ੁਰੂ ਕਰਾਂ, ਹਾਲੇ ਸਮਝ ਨਹੀਂ ਆ ਰਹੀ। ਬਸ ਇੱਕ ਵੀਡੀਓ ਬਣਾਉਣੀ ਸੀ ਤੁਹਾਡੇ ਸ਼ੁਕਰਾਨੇ ਲਈ, ਕਿਰਾ ਮੈਂ ਉਹ ਬਣਾ ਰਿਹਾ ਹੈਗਾ, ਨਾ ਕੋਈ ਸਕ੍ਰਿਪਟ ਤਿਆਰ ਆ। ਮਾਲਕ ਦੀ ਇੰਨੀ ਕੁ ਕਿਰਪਾ ਕਿ ਮੈਂ ਕਦੇ ਹਾਲੇ ਤੱਕ ਤਾਂ ਕਦੇ ਸਕ੍ਰਿਪਟ ਤਿਆਰ ਨਹੀਂ ਕਰੀ। ਖੈਰ ਮੇਰਾ ਅਵਗੁਣ ਆ, ਮੈਨੂੰ ਤਿਆਰੀ ਕਰਨੀ ਚਾਹੀਦੀ ਹੈ, ਬਹੁਤ ਤਕੜੇ ਲੈਵਲ ਵਾਲੀ ਰਿਸਰਚ ਵੀ ਕਰਨੀ ਚਾਹੀਦੀ ਹੈ, ਬਟ ਪਤਾ ਨਹੀਂ ਕਾਹਤੋਂ ਮੈਂ ਪਿਛਲੇ ਸਮੇਂ 'ਚ ਜਦੋਂ ਮਾਲਕ ਦੇ ਨਾਮ ਨਾਲ ਜੁੜਿਆ ਹੈਗਾ ਅਤੇ ਹਾਂ ਮੈਨੂੰ ਇਹ ਲੱਗਦਾ ਹੈਗਾ ਵੀ ਨਾਮ ਜਪ ਕਰੀਏ, ਸਿਮਰਨ ਕਰੀਏ, ਸੰਗਤੀ ਕਰੀਏ, ਪਰ ਥੋੜ੍ਹਾ ਜਿਹਾ ਤੁਹਾਡੇ 'ਚ ਔਗਣ ਵੀ ਹੁੰਦੇ ਨੇ ਵੀ ਤੁਸੀਂ ਮਤਲਬ ਉਹ ਖੈਰ ਔਗਣਾਂ ਤੋਂ ਥੋੜ੍ਹਾ ਥੋੜ੍ਹਾ ਗੁਣਾਂ ਵਾਲੇ ਪਾਸੇ ਚੱਲ ਰਹੇ ਹਾਂ, ਗੁਣ ਮਾਲਕ ਦੇ ਸੋਹਣੇ ਗੁਣ ਧਾਰਨ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਪਰ ਉਹ ਸਮੱਤ ਬਖਸ਼ੇ ਹੌਲੀ ਹੌਲੀ ਹੋਰ ਵਧੀਆ ਹੁੰਦੇ ਰਹਿਣ। ਸੋ ਗੱਲ ਇਹ ਆ ਵੀ ਮੈਂ ਕੀ ਦੱਸਣਾ ਸੀ ਮੈਨੂੰ ਸਮਝ ਨਹੀਂ ਆ ਰਹੀ, ਪਰ ਖੁਸ਼ੀ ਆ, ਖੁਸ਼ੀ ਨੂੰ ਸਾਂਝਾ ਕਰ ਰਿਹਾ ਤੁਹਾਡੇ ਨਾਲ। ਪਰ ਫਿਰ ਵੀ ਇਹਦਾ ਇਹ ਵੀ ਨਹੀਂ ਹੈਗਾ ਵੀ ਮਾਲਕ ਨੇ ਅੱਜ ਇੰਨਾ ਸਾਥ ਦਿੱਤਾ ਠੀਕ ਆ, ਕੱਲ੍ਹ ਨੂੰ ਜੇ ਨਾ ਵੀ ਦਊਗਾ ਸਾਥ, ਪਰ ਫਿਰ ਵੀ ਮਾਲਕ ਅਸੀਂ ਤੇਰੇ ਹੁਕਮ 'ਚ ਰਹੀਏ, ਅਸੀਂ ਤੈਨੂੰ ਕੁਛ ਇੱਦਾਂ ਨਾ ਕਰੀਏ ਵੀ ਤੂੰ ਮੇਰੇ ਨਾਲ ਐਂ ਕਾਹਤੋਂ ਕਰਤਾ, ਉਵੇਂ ਕਾਹਤੋਂ ਕਰਤਾ। ਨਹੀਂ, ਜੋ ਕੁਛ ਤੂੰ ਕਰੇਂਗਾ ਤੂੰ ਸਹੀ ਕਰਦਾ। ਸਾਧੂਆਂ ਨੇ ਜਿੰਨਾ ਕੁ ਦੱਸਿਆ ਵੀ ਮਾਲਕ ਪਰਮਾਤਮਾ ਨੂੰ ਅਸੀਂ ਕਹਿੰਦੇ ਆ ਵੀ ਮੈਨੂੰ ਇਹ ਦੇ ਦੇ, ਉਹ ਦੇ ਦੇ, ਪਰ ਮਾਲਕ ਕਹਿੰਦਾ ਵੀ ਜਦੋਂ ਦਾ ਤੂੰ ਚੱਲਿਆ ਹੋਇਆ ਨਾ ਚਾਰ ਯੁੱਗਾਂ ਤੋਂ, ਮੈਂ ਤੈਨੂੰ ਬਿਨਾਂ ਅੱਖ ਝਪਕੇ, ਕਿਉਂਕਿ ਉਹਦੀਆਂ ਅੱਖ ਨਹੀਂ, ਉਹ ਸਾਰਾ ਕੁਛ ਹੀ ਵੇਖ ਰਿਹਾ, ਬਿਨਾਂ ਅੱਖ ਤੋਂ ਸਾਰੀਆਂ ਅੱਖਾਂ ਹੀ ਉਹਦੀਆਂ ਨੇ, ਕਿਉਂਕਿ ਉਹ ਬਿਨਾਂ ਅੱਖ ਝਪਕੇ ਤੁਹਾਨੂੰ ਚਾਰ ਯੁੱਗਾਂ ਤੋਂ ਦੇਖ ਰਿਹਾ ਵੀ ਤੁਸੀਂ ਕਿਹੜੇ ਕਰਮ ਕਰਕੇ ਕਿੱਥੋਂ ਕਿੱਥੋਂ ਕਿਵੇਂ ਕਿਵੇਂ ਕਰਕੇ ਇੱਥੋਂ ਤੱਕ ਪਹੁੰਚੇ ਹੋ। ਅਤੇ ਉਹ ਸਾਡਾ ਪਿਓ ਆ, ਉਹਨੂੰ ਸਾਡੇ ਨਾਲੋਂ ਵੱਧ ਪਤਾ ਨਾ ਵੀ ਸਾਨੂੰ ਕੀ ਚਾਹੀਦਾ। ਜਿਵੇਂ ਦੁਨਿਆਵੀ ਮਾਂ ਬਾਪ ਨੂੰ ਪਤਾ ਹੁੰਦਾ ਸਾਡੇ ਬੱਚੇ ਨੂੰ ਕਿਹੜੀ ਚੀਜ਼ ਵਧੀਆ ਚਾਹੀਦੀ ਆ। ਕਈ ਵਾਰੀ ਬੱਚੇ ਕਹਿੰਦੇ ਨੇ ਮੈਂ ਇਹ ਚੀਜ਼ ਲੈਣੀ, ਮੈਂ ਆਹ ਖਿਡੌਣਾ ਲੈਣਾ, ਮੈਂ ਆਹ ਕਰਨਾ, ਪਰ ਮਾਂ ਬਾਪ ਨੂੰ ਵਰਜਦੇ ਨੇ ਕਿਤੇ ਤੂੰ ਇਹਦੇ ਨਾਲ ਜੁੜ ਕੇ ਪੜ੍ਹਾਈ ਤੋਂ ਨਾ ਟੁੱਟ ਜਾਈਂ, ਕਿਉਂਕਿ ਮਾਂ ਬਾਪ ਨੂੰ ਪਤਾ ਵੀ ਇਹਨੂੰ ਕਿਹੜੇ ਵੇਲੇ ਕੀ ਲੈ ਕੇ ਦੇਣਾ। ਕਈ ਵਾਰ ਛੋਟੀ ਉਮਰ 'ਚ ਬੱਚਾ ਮੰਗਦਾ ਹੀ ਮੈਨੂੰ ਖਿਡੌਣਿਆਂ ਦੇ, ਮੈਨੂੰ ਕੋਈ ਜਿਵੇਂ ਛੋਟੀ ਉਮਰ 'ਚ ਮੰਨ ਲਾ ਮੈਨੂੰ ਮੋਬਾਇਲ ਦੇ ਦਿਓ, ਮੈਨੂੰ ਆਈਫੋਨ ਲੈ ਦਿਓ, ਮੈਨੂੰ ਬੁਲਟ ਲੈ ਦਿਓ, ਮੈਨੂੰ, ਪਰ ਮਾਂ ਬਾਪ ਇੱਕ ਉਮਰ ਤੋਂ ਬਾਅਦ ਉਹਨੂੰ ਆਪੇ ਉਹ ਚੀਜ਼ਾਂ ਦੇ ਦਿੰਦੇ ਨੇ। ਉਵੇਂ ਹੀ ਮਾਲਕ ਸਾਡੇ ਨਾਲ ਕਰਦਾ, ਇੱਕ ਸਮੇਂ 'ਤੇ ਸਹੀ ਸਮੇਂ 'ਤੇ ਚੀਜ਼ ਤੁਹਾਨੂੰ ਜਿਹੜੀ ਤੁਹਾਡੇ ਲਈ ਸਹੀ ਹੁੰਦੀ ਆ ਉਹੀ ਦਿੰਦਾ। ਆਪਾਂ ਐਵੇਂ ਝੂਰਦੇ ਰਹਿੰਦੇ ਵੀ ਮੈਨੂੰ ਇਹ ਨਹੀਂ ਮਿਲਿਆ, ਮੈਨੂੰ ਉਹ ਨਹੀਂ ਮਿਲਿਆ, ਠੀਕ ਆ, ਬਟ ਨਹੀਂ, ਅਸੀਂ ਹੁਕਮ 'ਚ ਭਾਣੇ 'ਚ ਨਹੀਂ ਨਾ ਆਉਂਦੇ। ਤਾਂ ਜਿਹੜਾ ਸਾਡੇ ਦੁੱਖ ਕੀ ਆ, ਦੁੱਖ ਕੀ ਆ? ਦੁੱਖ ਇਹੀ ਆ ਕਿ ਜਿਹੜੀ ਸਾਡੀ ਇੱਛਾ ਹੁੰਦੀ ਆ ਜਦੋਂ ਉਹ ਪੂਰੀ ਨਹੀਂ ਹੁੰਦੀ ਤਾਂ ਅਸੀਂ ਉਹਨੂੰ ਉਹਦੇ ਦੁੱਖ ਮਨਾਉਣ ਲੱਗ ਜਾਂਦੇ ਹਾਂ। ਜਾਂ ਕਹਿ ਲਓ ਦੁੱਖ ਜਿਹੜੇ ਵਿਚਾਰ ਫੁਰਨੇ ਨੇ, ਇਹੀ ਦੁੱਖ ਨੇ, ਦੁੱਖਾਂ ਦਾ ਕਾਰਨ ਬਣਦੇ ਨੇ। ਅਤੇ ਕਿਉਂਕਿ ਸਾਡੇ 'ਚ ਸਬਰ ਨਹੀਂ ਹੁੰਦਾ, ਸੰਤੋਖ ਨਹੀਂ ਹੁੰਦਾ, ਸਾਡੇ 'ਚ ਆਸ਼ਾ ਮਨਸਾ ਹੀ ਲੱਗੀ ਰਹਿੰਦੀ ਆ ਅਤੇ ਸਾਡੇ 'ਚ ਇੱਛਾਵਾਂ ਹੀ ਸਾਡੇ ਅੰਦਰ ਚੱਲਦੀਆਂ ਰਹਿੰਦੀਆਂ ਨੇ ਵੀ ਮੈਨੂੰ ਆਹ ਕਰਨਾ, ਉਹ ਕਰਨਾ। ਇਹ ਦੁੱਖ ਆ। ਅਤੇ ਸੁੱਖ ਕੀ ਆ? ਸੁੱਖ ਜਿਹੜੇ ਸਾਧੂ ਨੇ, ਸੰਤ ਨੇ, ਉਹ ਸੁਖੀ ਹੁੰਦੇ ਨੇ ਕਿਉਂਕਿ ਉਹਨਾਂ ਕੋਲੇ ਨਾਮ ਦਾ ਧਨ ਹੁੰਦਾ। ਉਹ ਵਿਚਾਰਾਂ ਫੁਰਨਿਆਂ 'ਚ ਨਹੀਂ ਜਿਉਂਦੇ, ਉਹ ਵਿਚਾਰਾਂ ਤੋਂ ਰਹਿਤ ਹੋ ਕੇ ਇੱਕ ਆਨੰਦ ਦੇ ਵਿੱਚ ਜਿਉਂਦੇ ਨੇ, ਮਾਲਕ ਦੇ ਆਨੰਦ 'ਚ, ਜਿਹੜੀ ਉਹਦੇ ਨਾਲ ਲਿਵ ਜੋੜੀ ਰੱਖਦੇ ਨੇ, ਬਸ ਤੂੰ ਤੂੰ ਤੂੰ, waheguru waheguru waheguru, ਠੀਕ ਆ। ਤਾਂ ਉਹ ਸੁਖੀ ਰਹਿੰਦੇ ਨੇ ਕਿਉਂਕਿ ਉਹਨਾਂ ਕੋਲੇ ਕੋਈ ਇੱਛਾ ਨਹੀਂ ਹੁੰਦੀ, ਸਿਰਫ ਇੱਛਾ ਹੁੰਦੀ ਹੈ ਬਸ ਮਾਲਕ ਦੇ ਨਾਮ ਜਪ ਦੀ ਇੱਛਾ ਹੁੰਦੀ ਆ। ਤਾਂ ਕਰਕੇ ਕਹਿੰਦਾ ਜੋ ਸੁੱਖ ਮੇ ਸੁੱਖ ਨਹੀਂ ਮਾਨੇ, ਜੋ ਨਰ ਸੁੱਖ ਮੇ ਸੁੱਖ ਨਹੀਂ ਮਾਨੇ। ਮੈਨੂੰ ਨਾ ਗੁਰਬਾਣੀ ਦੀਆਂ ਤੁਕਾਂ ਬਹੁਤ ਘੱਟ ਯਾਦ ਨੇ। ਖੈਰ ਮੈਂ ਹੁਣ ਇਹ ਤੁਹਾਡੇ ਨਾਲ ਵਾਅਦਾ ਕਰਦਾ ਕਿ ਅੱਗੇ ਤੋਂ ਮੈਂ ਸਿੱਖੂੰਗਾ, ਕੋਸ਼ਿਸ਼ ਕਰੂੰਗਾ, ਨੋਟਸ ਵੀ ਬਣਾਊਂਗਾ, ਲਿਖੂੰਗਾ, ਬਾਣੀ ਵੀ ਸਿੱਖਾਂਗਾ ਅਤੇ ਬਾਣੀ ਦੇ ਅਰਥ ਵੀ ਆਪਾਂ ਇਕੱਠੇ ਰਲ ਮਿਲ ਕੇ ਜਾਣਿਆ ਕਰਾਂਗੇ ਤਾਂ ਜੋ ਸਾਡੀ ਜਰਨੀ ਸੌਖੀ ਹੋ ਜੇ। ਬਾਕੀ ਮੈਂ ਪਿਛਲੀ ਵੀਡੀਓ ਦੇ ਵਿੱਚ ਜਿਹੜੀ ਸੋਲੋ ਪਾਈ ਸੀਗੀ ਉਹਦੇ ਵਿੱਚ ਤ੍ਰੈ ਗੁਣ ਮਾਇਆ ਦੀ ਗੱਲ ਕਰੀ ਸੀ, ਰਜੋਗੁਣ, ਤਮੋਗੁਣ, ਸਤੋਗੁਣ। ਅੱਜ ਮੈਂ ਤੁਹਾਡੇ ਸ਼ੁਕਰਾਨੇ ਲਈ ਇਹ ਵੀਡੀਓ ਬਣਾ ਰਿਹਾ ਕਿ ਤੁਸੀਂ ਇੰਨਾ ਸਾਥ ਦਿੱਤਾ ਕਿ ਆਪਣਾ ਪਰਿਵਾਰ 1 ਲੱਖ ਦਾ ਹੋ ਗਿਆ, ਠੀਕ ਹੈ ਜੀ। ਹੁਣ ਇਹ ਸਾਡੀ ਜ਼ਿੰਮੇਵਾਰੀ ਆ, ਜੋ ਜੋ ਮੈਂ ਨਹੀਂ ਕਹਿੰਦਾ ਵੀ ਇਹੀ ਆਪਣਾ ਇੱਕ TV, ਜਿਹੜੇ ਜਿਹੜੇ ਵੀ ਉਸ ਮਾਲਕ ਦਾ ਨਾਮ ਲੈਂਦੇ ਨੇ ਨਾ, ਠੀਕ ਹੈ, ਉਹਨਾਂ ਦਾ ਸਾਥ ਦਿਆ ਕਰੋ। ਮਤਲਬ ਕਿਉਂਕਿ ਕੂੜ ਕਬਾੜ ਤਾਂ ਬੜਾ ਕੁਛ ਤੇ ਚੱਲ ਰਿਹਾ ਅੱਜ ਕੱਲ੍ਹ, ਹੈ ਨਾ। ਮਾਇਆ ਦੇ ਐਡੇ ਕੁ ਵੇਗ ਚੱਲ ਰਹੇ ਨੇ, ਕਾਮ ਦੀਆਂ ਨਦੀਆਂ ਵਹਿ ਰਹੀਆਂ ਨੇ, ਕ੍ਰੋਧ, ਲੋਭ, ਹੰਕਾਰ, ਹਉਮੈ 'ਚ ਚੱਲ ਰਹੇ ਨੇ ਲੋਕ। ਪਰ ਜੇ ਕਿਤੇ ਉਸ ਇੱਕ ਦੀ ਗੱਲ ਹੁੰਦੀ ਹੈ ਨਾ ਨਿਰੋਲ ਪਰਮਾਤਮਾ ਦੀ, ਤਾਂ ਉਹਦਾ ਸਹਿਯੋਗ ਸਾਥ ਦਿਆ ਕਰੋ। ਮਤਲਬ ਸਾਥ ਕੀ ਆ, ਬਸ ਆਹੀ ਆ ਵੀ ਅੱਗੇ ਸ਼ੇਅਰ ਵੀ ਕਰੋ, ਜੇ ਤੁਹਾਨੂੰ ਵਧੀਆ ਲੱਗਦਾ ਵਧੀਆ, ਜੇ ਕੋਈ ਕਮੀ ਲੱਗਦੀ ਹੈ ਕਮੀ ਕਮੈਂਟ ਕਰਕੇ ਦੱਸੋ। ਬਸ ਇੰਨਾ ਕੁ ਆ, ਹੋਰ ਕੁਛ ਨਹੀਂ ਆ। ਕਿਉਂਕਿ ਆਪਾਂ ਨੂੰ ਸਾਨੂੰ ਜੇ ਮੰਨ ਲਾ ਆਪਾਂ ਕੰਮ ਕਰਦੇ ਮਾਲਕ ਦਾ ਨਾਂ ਲੈਂਦੇ ਹਾਂ ਤਾਂ ਸਾਨੂੰ ਵੀ ਮਾੜਾ ਬੋਲਦੇ ਨੇ, ਕਿਉਂਕਿ ਦੁਨੀਆ ਵਾਲਿਆਂ ਨੂੰ ਇਹ ਚੀਜ਼ ਹਜ਼ਮ ਨਹੀਂ ਨਾ ਹੁੰਦੀ ਵੀ ਇਹ ਕਿਵੇਂ ਹੁੰਦੀਆਂ ਨੇ, ਇਹ ਚੀਜ਼ਾਂ ਝੂਠ ਨੇ। ਜਿਹਨੇ ਨਹੀਂ ਜਾਣਿਆ ਨਾ ਉਹਦੇ ਲਈ ਇਹ ਹਨੇਰਾ ਹੀ ਆ, ਇਹ 'ਚ ਕੁਛ ਨਹੀਂ, ਉਹਨੂੰ ਲੱਗਦਾ ਹੀ ਨਹੀਂ ਵੀ ਕੁਛ ਹੁੰਦਾ, ਰੱਬ ਵੀ ਨਾਂ ਦੀ ਵੀ ਕੋਈ ਚੀਜ਼ ਹੈਗੀ ਆ। ਪਰ ਜਿਹਦੇ ਨਾਲ ਘਟਦਾ ਉਹਨੂੰ ਪਤਾ ਵੀ ਕੀ ਹੁੰਦਾ। ਇਹ ਕੁੰਡਲੀਨੀ ਵੀ ਜਾਗਰਿਤ ਹੁੰਦੀ ਆ, ਇਹਦੇ ਵਿੱਚ ਅੱਗੇ ਧਿਆਨ ਦੇ ਵਿੱਚ ਰੰਗ ਰੁੰਗ ਵੀ ਦਿਸਦੇ ਨੇ, ਆਕਾਰ ਵੀ ਦਿਸਦੇ ਨੇ, ਦੇਵੀ ਦੇਵਤੇ ਵੀ ਹੁੰਦੇ ਨੇ, ਭੂਤ ਪ੍ਰੇਤ ਸਾਰੀਆਂ ਜੂਨਾਂ ਵੀ ਹੁੰਦੀਆਂ ਨੇ, ਹਰ ਇੱਕ ਚੀਜ਼ ਹੁੰਦੀ ਆ। ਬਟ ਫਿਰ ਵੀ ਜਦੋਂ ਇਹ ਸਾਰੀ ਮਾਇਆ ਜਿਹੜੀ ਦ੍ਰਿਸ਼ਟਮਾਨ ਦਿਸਦੀ ਆ ਅਤੇ ਸੂਖਮ ਦਿਸਦੀ ਆ, ਹੁਣ ਇਹ ਮਾਇਆ ਤੋਂ ਵੱਖ ਹੋ ਕੇ ਆਪਦੇ ਅੰਦਰਲੇ ਚਾਨਣ ਨੂੰ ਲੱਭਣਾ ਅਤੇ ਉਸ ਚਾਨਣ ਦੇ ਨਾਲ ਜੁੜ ਕੇ ਜਿਹੜਾ ਸਾਡਾ ਅਸਲੀ ਸਰੋਤ ਆ, ਜਿਹੜਾ ਮੇਨ ਸੋਰਸ ਹੈਗਾ ਸਾਡੀ ਐਨਰਜੀ ਦਾ, ਉਹਨੂੰ ਮਿਲਣਾ ਜਾ ਕੇ, ਅਤੇ ਉਹਨੂੰ ਆਪਾਂ ਨਾਮ ਦੇ ਨਾਲ ਹੀ ਜਾ ਕੇ ਸੁਰਤ ਸਾਡੀ ਉਹਦੇ ਚਰਨਾਂ ਦੇ ਵਿੱਚ ਜਾ ਕੇ ਖੁੱਭ ਜੂਗੀ, ਚੁੱਭ ਜੂਗੀ। ਉਹਦੇ ਮਤਲਬ ਕਹਿੰਦੇ ਹੁੰਦੇ ਨਾ ਵੀ ਚਰਨਾਂ 'ਚ ਚੁੱਭੀ ਰਹੀ। ਮਾਲਕ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਸ਼ਬਦ ਵੀ ਆ, ਮੈਨੂੰ ਵਿਸਰ ਗਿਆ, ਤੁਸੀਂ ਕਮੈਂਟ ਕਰਕੇ ਦੱਸ ਦਿਓ, ਹੈ ਨਾ, ਇੰਨੇ ਕੁ ਕਿਰਪਾ ਕਰਿਓ। ਅਤੇ ਬਾਕੀ ਮੈਂ ਤੁਹਾਨੂੰ ਦੱਸ ਰਿਹਾ ਸੀ ਵੀਡੀਓ, ਫਿਰ ਆਪਣੇ ਸਿਮਰਨਜੀਤ ਸਿੰਘ ਟੋਹਾਣਾ ਭਾਈ ਸਾਹਿਬ ਉਹਨਾਂ ਦੀ ਵੀਡੀਓ ਕਰੀ, ਉਹਦੇ 'ਚ ਪਹਿਲੀ ਵਾਰੀ ਮੈਂ ਸਾਹਮਣੇ ਆਇਆ, ਉਹ ਵੀ 3 3.5 ਮਿੰਟਾਂ 'ਤੇ ਜਾ ਕੇ 4 ਮਿੰਟਾਂ 'ਤੇ। ਪਰ ਉਹ ਵੀਡੀਓ ਐਮੀ ਵਿਰਕ ਨੇ ਵੀ ਇੰਸਟਾਗ੍ਰਾਮ 'ਤੇ ਸ਼ੇਅਰ ਕਰੀ ਸੀ ਅਤੇ ਉਹ ਕਾਫੀ ਵਾਇਰਲ ਹੋਈ ਸੀ ਇੰਸਟਾ 'ਤੇ, ਜਿਹਦੇ ਵਿੱਚ ਭਾਈ ਸਾਹਿਬ ਆ ਜਿਹੜੀ ਸਾਡੀ ਰਾਗਮਾਲਾ ਨੇ ਅਤੇ ਰੀੜ੍ਹ ਦੀ ਹੱਡੀ ਦੇ ਵਿੱਚ ਕਿਹੜੇ ਖੱਟ ਚੱਕਰ ਨੇ, ਖਸ਼ਟ ਚੱਕਰਾਂ ਦੀ ਗੱਲਬਾਤ ਖੋਲ੍ਹ ਕੇ ਦੱਸੀ ਹੋਈ ਆ, ਉਹ ਵੀ ਬਹੁਤ ਸੋਹਣੀ ਵੀਡੀਓ ਆ। ਰੀੜ੍ਹ ਦੀ ਹੱਡੀ ਆ, ਉਹਦੇ ਵਿੱਚ ਇੱਦਾਂ ਸਾਹ ਜਾਂਦਾ ਜਾਂ
ਹਾਂਜੀ ਹਾਂਜੀ, ਇਹ ਦੇਖੋ, ਗੁਰਬਾਣੀ ਗੁਰੂ ਨੇ ਨਾ ਆਪਣੇ ਸਰੀਰ ਨੂੰ ਇੱਕ ਬ੍ਰਹਮ ਦੇ ਨਕਸ਼ੇ ਦੇ ਤੌਰ 'ਤੇ ਪੇਸ਼ ਕੀਤਾ ਹੈ ਗੁਰਬਾਣੀ ਵਿੱਚ।
ਜੀ।
ਮਹਾਰਾਜ ਕਹਿੰਦੇ ਨੇ, ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਖੋਜੇ ਸੋ ਪਾਵੈ।
ਪਿੰਡੇ ਜੀ। ਫਿਰ ਉਸ ਤੋਂ ਬਾਅਦ ਮੈਂ ਜਦੋਂ ਮੈਂ ਜੋਬ ਛੱਡਤੀ, ਅਤੇ ਜੋਬ ਵੀ ਖੈਰ ਮੇਰੇ ਕੋਲ ਉਦੋਂ ਕੁਛ ਨਹੀਂ ਸੀਗਾ ਨਾ, ਉਦੋਂ ਇਨਕਮ ਦਾ ਸੋਰਸ ਵੀ ਕੁਛ ਨਹੀਂ ਸੀਗਾ, ਬਸ ਮਾਲਕ ਦਾ ਆਸਰਾ ਅਤੇ ਇਹੀ ਸੀਗਾ, ਹੈ ਨਾ। ਹਾਂ, ਮੇਰੀ ਜੋਬ ਬਹੁਤ ਵਧੀਆ ਸੀ, ਉੱਥੇ ਚੰਗਾ ਚੱਲ ਰਿਹਾ ਸੀ, ਮੈਂ ਅਮੈਰੀਕਨ punjabi channel 'ਚ ਕੰਮ ਕਰਦਾ ਸੀਗਾ। ਬੜਾ ਕੁਛ ਹੋਰ ਵੀ ਹੋਇਆ, ਚਲੋ ਉਹ ਕਦੇ ਫਿਰ ਸਾਂਝਾ ਕਰਾਂਗੇ। ਅਤੇ ਫਿਰ ਮੈਂ ਬਿਮੂਪ੍ਰੀਤ ਮੈਮ ਵਾਲੀ ਵੀਡੀਓ ਕਰੀ, ਉਹਨਾਂ 'ਚ ਪਹਿਲੀ ਵਾਰੀ ਉਹਨਾਂ ਨੇ ਕੁੰਡਲਿਨੀ ਦਾ ਗਿਆਨ ਦਿੱਤਾ, ਹੈ ਨਾ, ਵੀ ਕੀ ਹੁੰਦਾ ਕੁੰਡਲੀ ਜਾਗਰਣ।
ਮੈਂ ਦੇਖਿਆ ਕਿ ਉਹਨਾਂ ਦੇ ਇੱਥੇ ਤਿੰਨ ਮੂੰਹਾਂ ਸੱਪ ਜਿਹਨੂੰ ਕਹਿੰਦੇ ਨੇ, ਔਰ ਇਹ ਕੁੰਡਲਨੀ ਇਸੇ ਰੂਪ 'ਚ ਦਿਖਦੀ ਹੈ।
ਪੀਮੂਪ੍ਰੀਤ ਮੈਮ ਨੂੰ ਮਿਲਿਆ ਕਿਵੇਂ, ਇਹ ਵੀ ਕਦੇ ਦੱਸੂਗਾ ਤੁਹਾਨੂੰ। ਫਿਰ ਉਸ ਤੋਂ ਬਾਅਦ ਅੱਗੇ ਨਾਲੋਂ ਨਾਲ ਮਤਲਬ ਅਧਿਆਤਮ ਵਾਲੇ ਬੰਦੇ ਮੈਨੂੰ ਰਾਹ ਟੱਕਰਦੇ ਗਏ, ਸੰਗਤ ਦੇ ਵਿੱਚ ਸੰਗਤ ਕਰਦੇ ਰਹੇ। ਲੋਕ ਆਪਣੇ ਆਪ ਹੀ ਜਿਹੜੇ ਪਿਆਰੇ ਸੀ ਪਰਮਾਤਮਾ ਦੇ, ਜਿਹੜੀ ਸੰਗਤ ਦੇ ਵਿੱਚ, ਉਹ ਆਪਦੀ ਆਪ ਹੀ ਸੰਪਰਕ ਕਰਦੇ ਰਹੇ, ਸਾਡੇ ਨਾਲ ਜੁੜਦੇ ਗਏ। ਕਹਿੰਦਾ ਕਾਫਲਾ ਵੱਧਦਾ ਗਿਆ ਅਤੇ ਅੱਜ ਮਾਲਕ ਦੀ ਕਿਰਪਾ ਨਾਲ ਇੰਨਾ ਹੋ ਗਿਆ। ਸੋ ਤੁਹਾਡਾ ਸ਼ੁਕਰ ਆ। ਅੱਗੇ ਮੈਂ ਜਿਹੜੀਆਂ ਸੋਲੋ ਵੀਡੀਓ ਬਣਾਊਂਗਾ ਉਹਦੇ ਵਿੱਚ 2, 4, 5 ਵੀਡੀਓ ਤਾਂ ਇੱਦਾਂ ਦੀਆਂ ਹੋਣਗੀਆਂ ਜਿਹਦੇ ਵਿੱਚ ਮੈਂ ਹੋਰਾਂ ਦੇ ਤਜਰਬੇ ਦੱਸੂਗਾ ਜਿਨ੍ਹਾਂ ਨੇ ਮੇਰੇ ਨਾਲ ਸਾਂਝੇ ਕਰਿਆ ਪਰ ਉਹ ਸਾਹਮਣੇ ਆ ਕੇ ਨਹੀਂ ਦੱਸਣਾ ਚਾਹੁੰਦੇ। ਜੇ ਤੁਹਾਡਾ ਵੀ ਕੋਈ ਤਜਰਬਾ ਹੈਗਾ ਤਾਂ WhatsApp number 8360132335 ਇਹ 'ਤੇ ਮੈਨੂੰ ਵੋਇਸ ਮੈਸੇਜ ਕਰ ਦਿਆ ਕਰੋ, ਉਹਦਾ ਰਿਪਲਾਈ ਕਰਨਾ ਸੌਖਾ। ਕਈ ਵਾਰੀ ਕਾਲ ਅਟੈਂਡ ਨਹੀਂ ਹੁੰਦੀ, ਠੀਕ ਆ, ਉਹਦੇ ਲਈ ਮੈਂ ਮਾਫੀ ਮੰਗਦਾ। ਬੜਿਆਂ ਦੀ ਕਾਲ ਅਟੈਂਡ ਵੀ ਕਰਦਾ ਕਈ ਵਾਰੀ ਹੈ ਨਾ, ਤਾਂ ਉਹ ਕਿਉਂਕਿ ਇੱਕ ਕਾਲ ਜਦੋਂ ਚੱਕ ਲਾਂਗੇ ਤਾਂ ਉਹ ਇਹ ਨਹੀਂ ਪਤਾ 10 ਮਿੰਟ, 20 ਮਿੰਟ, ਅੱਧਾ ਘੰਟਾ, ਘੰਟਾ ਘੰਟਾ, ਕਿਉਂਕਿ ਜ਼ਿੰਦਗੀ ਉਨੀ ਕੁ ਮਿਲੀ ਹੋਈ ਆ, ਸਾਡੇ ਹੋਰ ਵੀ ਕਾਰਜ ਕਰਮ ਹੁੰਦੇ ਨੇ, ਕਰਨੇ ਹੁੰਦੇ ਆ, ਸੋ ਤਾਂ ਕਰਕੇ ਮਜਬੂਰੀਆਂ ਵੀ ਬਣ ਜਾਂਦੀਆਂ ਨੇ। ਤਾਂ ਫਿਰ ਆਪਾਂ ਸੰਪਰਕ ਇੱਦਾਂ ਬਣਿਆ ਰਹੂਗਾ, ਠੀਕ ਆ ਜੀ। ਅਤੇ ਆਪਾਂ ਉਹ ਮੈਂ ਕਰੂੰਗਾ ਹੁਣ ਵੀਡੀਓ ਅੱਗੇ 2-4 ਹੈ ਨਾ। ਬਾਕੀ ਆਪਾਂ ਨਾਮ ਅਤੇ ਸੱਚ ਦੀ ਗੱਲ ਕਰਾਂਗੇ, ਨਿਰਗੁਣ ਸਰਗੁਣ ਨਿਰੰਕਾਰ ਉਹ ਵੀ ਜਾਣਾਂਗੇ ਹੈ ਨਾ। ਹੌਲੀ ਹੌਲੀ ਸਾਧੂਆਂ ਦੇ ਸੰਗ ਤੋਂ ਜੋ ਜੋ ਮਾੜਾ ਮੋਟਾ ਝੋਲੀ ਪਿਆ ਕਿਣਕਾ ਹੈ ਨਾ, ਸਮਝ ਬਣੀ ਹੈ ਜਿਹਦੇ ਨਾਲ, ਤਾਂ ਉਹ ਆਪਾਂ ਹੌਲੀ ਹੌਲੀ ਸਾਂਝਾ ਕਰਦੇ ਰਵਾਂਗੇ ਅਤੇ ਜਾਣੀ ਚੱਲਾਂਗੇ ਵੀ ਕੀ ਕੀ ਹੁੰਦਾ, ਕਿਵੇਂ ਕਿਵੇਂ ਹੁੰਦਾ। ਅਤੇ ਬਸ ਇਹ ਆ, ਭਰਮ ਦੇ ਵਿੱਚ ਨਹੀਂ ਪੈਣਾ। ਹਾਂ, ਇਹ ਚੀਜ਼ਾਂ ਹੁੰਦੀਆਂ ਨੇ, ਇਹ ਇਹਨਾਂ 'ਤੇ ਯਕੀਨ ਬਣੇ, ਇਹ ਦੱਸਣ ਦੇ ਲਈ ਜ਼ਰੂਰ ਆਪਾਂ ਕਰ ਰਹੇ ਹਾਂ, ਜਾਣ ਲੈਂਦੇ ਹਾਂ ਵੀ ਕੀ ਕੀ ਘਟਦਾ ਕਿਸੇ ਨਾਲ, ਕਿਹੜਾ ਕਿਹੜਾ ਤਜਰਬਾ ਹੁੰਦਾ, ਆਊਟ ਆਫ ਬੋਡੀ, ਇਹ ਵੋ ਹੈ ਨਾ ਸਾਰਾ ਕੁਛ। ਬਟ ਅਸਲੀ ਰਾਹ ਉਹ ਨਾਮ ਅਤੇ ਸੱਚ ਦਾ ਹੀ ਹੈ। ਜਦੋਂ ਤੁਸੀਂ ਨਾਮ ਨਾਲ ਸੁਰਤ ਜੁੜ ਜੂਗੀ ਨਾ ਤੁਹਾਡੀ, ਫਿਰ ਆਨੰਦ ਆਊਗਾ ਤੁਹਾਨੂੰ, ਫਿਰ ਤੁਹਾਨੂੰ ਅੰਦਰੋਂ ਅੰਮ੍ਰਿਤ ਰਸ ਆਊਗਾ। ਅੰਮ੍ਰਿਤ ਰਸ ਮਨ ਦੀ ਖੁਰਾਕ ਆ, ਉਹਨੂੰ ਪੀਣਾ। ਅਤੇ ਫਿਰ ਆਹ ਜਿਹੜਾ ਦੁਨੀਆ ਦੇ ਕਾਰਜ ਇਹ ਵੀ ਕਰਦੇ ਰਹਿਣੇ ਆ, ਅਤੇ ਅੰਦਰ ਮਨ ਦਾ ਕਾਰਜ, ਆਤਮਾ ਦਾ ਕਾਰਜ, ਬ੍ਰਹਮ ਦਾ ਕਾਰਜ, ਉਹ ਵੀ ਕਰਦੇ ਰਹਿਣਾ। ਹੌਲੀ ਹੌਲੀ ਨਾਲ ਦੋਨੇ ਜਰਨੀਆਂ ਚੱਲਣੀਆਂ। ਦਿਵਸ ਰਾਤ ਦੁਈ ਦਾਈ ਦਾਇਆ ਖੇਲੇ ਸਗਲ ਜਗਤ। ਜਿਹੜਾ ਦਿਨ ਦਾ ਖੇਡ ਆ, ਜਿਹੜਾ ਜਾਗਦੇ ਆ, ਇਹ ਦੁਨਿਆਵੀ ਖੇਡ ਵੀ ਖੇਡਣਾ, ਪਰ ਉਹਨੂੰ ਯਾਦ ਰੱਖ ਕੇ। ਫਿਰ ਜਿਹੜੀ ਰਾਤ ਪੈਂਦੀ ਆ, ਰਾਤ ਨੂੰ ਜੀ ਕਿੱਥੇ ਜਾਂਦੇ ਹਾਂ ਨੀਂਦ 'ਚ ਅਸੀਂ, ਕਿਹੜੀ ਮਾਂ ਅਕਾਲ ਪੁਰਖ ਦੀ ਅਚਰਜ ਸਭਾ ਕਿਹੜੀ ਆ, ਸੂਖਮ ਦੇ ਵਿੱਚ, ਸੁੰਨ ਮੰਡਲ ਦੇ ਵਿੱਚ ਕਿਵੇਂ ਕਿਵੇਂ ਮਨ ਵਿਚਰਦਾ, ਕਿਵੇਂ ਭਵਜਲ ਸੁਪਨਿਆਂ ਤੋਂ ਪਾਰ ਹੋ ਕੇ ਉਹ ਸੁੰਨ ਮੰਡਲ, ਫਿਰ ਉਹ ਖਾਬਾਂ ਦੇ ਦੇਸ਼ ਤੋਂ ਅੱਗੇ ਅਕਾਲ ਪੁਰਖ ਦਾ ਜਿਹੜਾ ਦਰ ਆ, ਠੀਕ ਆ, ਦਸਮ ਦੁਆਰ ਆ, ਨਿੱਜ ਘਰ ਆ, ਨਿੱਜ ਮਹਿਲ ਆ, ਸੂਖ ਮਹਿਲ ਆ, ਬੇਗਮਪੁਰਾ, ਉਹ ਅੱਗੇ ਦੀਆਂ ਗੱਲਾਂ ਵੀ ਆਪਾਂ ਹੌਲੀ ਹੌਲੀ ਕਰਦੇ ਰਵਾਂਗੇ, ਜਾਣਾਂਗੇ। ਖੈਰ ਹੌਲੀ ਹੌਲੀ ਮਾਲਕ ਜਨਾਉਣਗੇ ਸਾਨੂੰ, ਕਿਰਪਾ ਕਰਨਗੇ ਸਾਡੇ 'ਤੇ। ਬੰਦਾ ਨਾ ਜਵਾਕਾਂ ਵਰਗਾ ਹੋ ਜਾਂਦਾ ਜਦੋਂ ਅਧਿਆਤਮ ਦੇ ਰਾਹ 'ਤੇ ਚੱਲਦਾ ਨਾ। ਮੇਰੀ ਖੈਰ ਇਹ ਗੱਲ ਸੀ, ਮੈਂ ਜਦੋਂ ਲਿਖਦਾ ਵੀ ਸੀ ਨਾ, ਮੈਂ ਜਦੋਂ ਮੈਂ ਮੈਂ ਵੀ ਕਹਿਣਾ, ਮੈਨੂੰ ਐਂ ਲੱਗਦਾ ਮੈਂ ਤੂੰ ਕਿਹਾ ਕਰਾਂ, ਕਿਉਂਕਿ ਉਹ ਇੱਕ ਇਹ ਵੀ ਸਤੋ ਗੁਣ ਅੰਦਰ ਵੀ ਆਉਂਦਾ, ਮਾਲਕ ਦੇ ਨਾਲੋਂ ਵੱਖ ਨਾ ਹੋ ਜਾ ਕਿਤੇ, ਮੈਂ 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 ਕਰਦਾ ਮੈਂ ਹੀ ਨਾ ਹੋ ਜਾ, ਹੈ ਨਾ, ਇੱਦਾਂ ਕਰਕੇ ਅਲੱਗ ਨਾ ਹੋਵਾਂ। ਇਹ ਸਰਵ ਵਿਆਪੀ ਮੈਂ ਦੀ ਗੱਲ ਕਰਾਂਗੇ ਆਪਾਂ। ਅਤੇ ਕਈ ਕਵਿਤਾਵਾਂ ਨਾ ਇਹੋ ਜਿਹੀਆਂ ਲਿਖੀਆਂ ਨੇ ਅੱਜ ਤੋਂ 10 ਸਾਲ ਪਹਿਲਾਂ ਵੀ, ਜਦੋਂ ਕਾਲਜ ਲਾਈਫ ਸੀ ਮੇਰੀ, ਤਾਂ ਉਹ ਹੁਣ ਮੈਂ ਸਮਝ ਲੱਗਦੀ ਆ ਵੀ ਅੱਛਾ ਇਹ ਕੋਈ ਅੰਦਰ ਦੀ ਗੱਲ ਹੀ ਸੀਗੀ, ਅਧਿਆਤਮ ਦੀ ਗੱਲ ਹੀ ਸੀ, ਠੀਕ ਹੈ। ਜਿਵੇਂ ਮੈਂ ਇੱਕ ਚੀਜ਼ ਲਿਖੀ ਸੀ, ਇਹਨਾਂ ਅੱਖਾਂ ਨਾਲ ਵੇਖੀਆਂ ਨੇ ਮੈਂ ਜਲਦੀ ਅੱਗ ਵਿੱਚ ਭਖਦੀਆਂ ਰੂਹਾਂ, ਵਿੱਚ ਪਤਾਲੀ ਧੱਸਦੀਆਂ ਰੂਹਾਂ, ਮਾਨਵਤਾ ਦੇ ਕਤਲ ਕਾਂਡ ਨੂੰ ਆਪਣੇ ਮੂੰਹੋਂ ਦੱਸਦੀਆਂ ਰੂਹਾਂ, ਇਹਨਾਂ ਅੱਖਾਂ ਨਾਲ ਵੇਖੀਆਂ ਨੇ ਮੈਂ। ਇਹਦੀ ਇੱਕ ਆਖਰੀ ਬੰਦ ਆ, ਲਾਸਟ ਵਾਲਾ ਮਤਲਬ ਪੈਰਾ, ਸਭ ਦੀ ਰੂਹ ਵਿੱਚ ਰੱਬ ਦੀ ਰੂਹ ਹੈ, ਫਿਰ ਹੋਰ ਕੋਈ ਕਿਉਂ ਲੱਭਦੀ ਰੂਹ ਹੈ, ਭੇਸ ਵਟਾ ਕੇ ਫਿਰਦੀ ਦੁਨੀਆ ਰੂਹ ਦੇ ਖਸਮ ਨੂੰ ਠੱਗਦੀ ਰੂਹ ਹੈ, ਤਨ ਦਾ ਪਿੰਜਰਾ ਵਿੱਚ ਕੈਦ ਹਵਾਵਾਂ, ਤਨ ਦਾ ਪਿੰਜਰਾ ਵਿੱਚ ਕੈਦ ਹਵਾਵਾਂ, ਅੰਤ ਵੇਲੇ ਛੱਡ ਭੱਜਦੀਆਂ ਰੂਹਾਂ, ਇਹਨਾਂ ਅੱਖਾਂ ਨਾਲ ਵੇਖੀਆਂ ਨੇ ਮੈਂ। ਜਲਦੀ ਅੱਗ ਵਿੱਚ ਭਖਦੀਆਂ ਰੂਹਾਂ, ਵਿੱਚ ਪਤਾਲੀ ਧੱਸਦੀਆਂ ਰੂਹਾਂ, ਮਾਨਵਤਾ ਦੇ ਕਤਲ ਕਾਂਡ ਨੂੰ ਆਪਣੇ ਮੂੰਹੋਂ ਦੱਸਦੀਆਂ ਰੂਹਾਂ, ਇਹਨਾਂ ਅੱਖਾਂ ਨਾਲ ਵੇਖੀਆਂ ਨੇ ਮੈਂ। ਇੱਦਾਂ ਦੀਆਂ ਕਵਿਤਾਵਾਂ ਲਿਖਣੀਆਂ, ਜਿਵੇਂ ਇੱਕ ਮੈਂ ਕਵਿਤਾ ਲਿਖੀ ਸੀ, ਇੱਕ ਸਾਹ ਮੈਨੂੰ ਐਸਾ ਆਇਆ, ਮੁੜ ਫੇਰ ਸਾਹ ਉਹ ਆਇਆ ਨਾ, ਰਿਹਾ ਫਰੋਲਦਾ ਮੈਂ ਸਾਰੇ ਸਾਹ, ਪਰ ਉਹ ਸਾਹ ਥਿਆਇਆ ਨਾ। ਇਹਦੇ ਵਿੱਚ ਵੀ ਬਹੁਤ ਮਤਲਬ ਤਜਰਬੇ ਦੀ ਗੱਲ ਹੀ ਆ, ਹੈ ਨਾ। ਚਲੋ ਮੈਂ ਕਦੇ ਫੇਰ ਕਰੂੰਗਾ ਸਾਂਝਾ, ਅੱਜ ਦੇ ਲਈ ਇੰਨਾ ਹੀ, ਕਿਉਂਕਿ ਮੈਂ ਆਲਰੇਡੀ ਇੱਕ ਦੋ ਸ਼ੂਟ ਅੱਜ ਕਰੇ ਹੀ ਨੇ, ਤਾਂ ਥੋੜ੍ਹਾ ਜਿਹਾ ਤਾਂ ਗਲਾ ਵੀ ਮੇਰਾ ਬੈਠਿਆ ਹੋਇਆ, ਪਰ ਫਿਰ ਵੀ ਸੀਗਾ ਵੀ ਚਲੋ ਮੈਂ ਤੁਹਾਨੂੰ ਇਹ ਥੋੜ੍ਹਾ ਜਿਹਾ ਪਹਿਲਾਂ ਪਾ ਦਿਆਂਗੇ ਵੀਡੀਓ, ਕਿਉਂਕਿ 1 ਲੱਖ ਸਬਸਕ੍ਰਾਈਬਰ ਪੂਰੇ ਹੋ ਗਏ ਨੇ, ਸਾਡੀ ਫੈਮਿਲੀ 1 ਲੱਖ ਦੀ ਹੋ ਗਈ ਆ। ਸੋ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ, ਇੱਦਾਂ ਹੀ ਸਾਥ ਦਿੰਦੇ ਰਹੋ ਗੁਰੂ ਪਿਆਰਿਓ। ਮਾਲਕ ਦੇ ਨਾਮ ਨੂੰ, ਜਸ ਨੂੰ ਇਕੱਠੇ ਮਿਲ ਕੇ ਗਾਵਾਂਗੇ। ਜਦੋਂ ਕੋਈ ਮਾਲਕ ਦਾ ਉਸਤਤ ਕਰਦਾ ਨਾ, ਨਾਮ ਸੁਣਦਾ ਜਾਂ ਬੋਲਦਾ ਨਾ, ਮਹਿਮਾ ਕਰਦਾ, ਅਤੇ ਉਹਨੂੰ ਸੁਣਨ ਦਾ ਸਗਮਾਂ ਦੀ ਵੱਧ ਫਾਇਦਾ ਹੁੰਦਾ। ਕਹਤੇ ਪਵਿੱਤ ਸੁਣਤੇ ਪੁਨੀਤ, ਸੁਣਨਾ ਜਿਹੜਾ ਹੈਗਾ ਨਾ ਉਹ ਪਵਿੱਤਰ ਨੂੰ ਜੇ 3 ਵਾਰੀ ਪਵਿੱਤਰ ਹੋਵੇ ਤਾਂ ਪੁਨੀਤ ਜਾ ਕੇ ਬਣਦਾ। ਸੋ ਤੁਸੀਂ ਜਿਹੜੀ ਉਸਤਤੀ ਮਾਲਕ ਦੀ ਸੁਣਦੇ ਹੋ ਨਾ, ਤੁਸੀਂ ਹੋਰ ਵੀ ਧੰਨ ਭਾਗੀ ਹੋ। ਮਾਲਕ ਤੁਹਾਡੇ ਸਾਰਿਆਂ ਨੂੰ chardi kala ਰੱਖੇ, ਆਪਣੇ ਨਾਲ ਮੇਲੇ, ਤੁਹਾਨੂੰ ਆਪਣੇ ਦਰਸ਼ਨ ਕਰਾਉਣ, ਆਪਣੇ ਉਹ ਜਿਹੜਾ ਅਕਾਲ ਦਾ ਨਿਰਗੁਣ ਨਿਰੰਕਾਰ ਸਰੂਪ ਆ ਨਾ ਉਸ ਦੇ। ਸੋ ਇਸ ਵੀਡੀਓ 'ਚ ਇੰਨਾ ਹੀ, ਅਤੇ ਬਾਕੀ ਅੱਗੇ ਸ਼ੇਅਰ ਕਰ ਦਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਮਾਲਕ ਦਾ ਵੀ ਕਿਵੇਂ ਲੱਗਿਆ, ਹੈ ਨਾ, ਤੁਹਾਨੂੰ ਸਲਾਹ ਵੀ ਦੇ ਸਕਦੇ ਹੋ। ਅਤੇ ਅੱਜ ਦੇ ਲਈ ਇੰਨਾ ਹੀ, ਇਸ ਵੀਡੀਓ 'ਚ ਇੰਨਾ ਹੀ। ਆਪਣਾ ਰੱਖੋ ਖਿਆਲ, ਜੁੜੇ ਰਹੋ ਉਸ ਇੱਕ ਦੇ ਨਾਲ। ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।